ਜੇਕਰ ਤੁਸੀਂ ਵੀਡੀਓ ਤੇ ਕਲਿੱਕ ਕਰ ਚੁੱਕੇ ਹੋ ਤਾਂ ਇੱਕ ਗੱਲ ਪੱਕੀ ਹੈ ਕਿ ਤੁਸੀਂ ਐਵਰੇਜ ਨਹੀਂ ਹੋ। ਪਰ ਕੌੜਾ ਸੱਚ ਇਹ ਹੈ ਕਿ ਤੁਹਾਡੀਆਂ ਆਦਤਾਂ ਉਹ ਸਿਰਫ ਐਵਰੇਜ ਹਨ। ਅੱਜ ਦੁਨੀਆ ਵਿੱਚ ਇੱਕ ਮਹਾਮਾਰੀ ਫੈਲੀ ਹੈ। ਨਹੀਂ, ਮੈਂ ਕਿਸੇ ਵਾਇਰਸ ਦੀ ਗੱਲ ਨਹੀਂ ਕਰ ਰਹੀ। ਮੈਂ ਗੱਲ ਕਰ ਰਹੀ ਹਾਂ ਇੱਕ ਦਿਮਾਗੀ ਬਿਮਾਰੀ ਦੀ, ਜਿਸ ਦਾ ਨਾਮ ਹੈ ਮੈਡੀਓਕ੍ਰਿਟੀ, ਜਾਣੀ ਔਸਤ ਬਣੇ ਰਹਿਣ ਦੀ ਬਿਮਾਰੀ। ਸੁਕਰਾਤ ਨੇ ਕਿਹਾ ਸੀ ਕਿ ਇੱਕ ਇਨਸਾਨ ਦੇ ਲਈ ਇਸ ਤੋਂ ਵੱਡੀ ਸ਼ਰਮ ਦੀ ਗੱਲ ਹੋਰ ਕੋਈ ਨਹੀਂ ਹੋ ਸਕਦੀ ਕਿ ਉਹ ਬੁੱਢਾ ਹੋ ਜਾਵੇ ਅਤੇ ਕਦੇ ਆਪਣੀ ਉਸ ਸਰੀਰਕ ਅਤੇ ਮਾਨਸਿਕ ਤਾਕਤ ਨੂੰ ਨਾ ਦੇਖ ਸਕੇ ਜਿਸ ਦੇ ਲਈ ਉਸ ਦਾ ਸਰੀਰ ਬਣਿਆ ਸੀ। ਜ਼ਰਾ ਸੋਚੋ, ਕੀ ਤੁਸੀਂ ਆਪਣੀ ਜ਼ਿੰਦਗੀ ਬਸ ਗੁਜ਼ਾਰ ਰਹੇ ਹੋ? ਅੱਜ ਅਸੀਂ ਉਸ ਝੂਠ ਦਾ ਪਰਦਾਫਾਸ਼ ਕਰਾਂਗੇ ਜੋ ਤੁਹਾਨੂੰ ਦੱਸਿਆ ਗਿਆ ਹੈ। ਅੱਜ ਅਸੀਂ David Goggins, ਫਰੈਡਰਿਕ ਨੀਚ ਅਤੇ ਨਿਊਰੋਸਾਇੰਸ ਦੀ ਦੁਨੀਆ ਵਿੱਚ ਗੋਤਾ ਲਗਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਕਹਾਣੀ ਸ਼ੁਰੂ ਹੁੰਦੀ ਹੈ David Goggins ਦੇ ਆਫਿਸ ਤੋਂ। ਇੱਕ ਪੱਚੀ ਸਾਲ ਦਾ ਲੜਕਾ Goggins ਨੂੰ ਮਿਲਣ ਆਉਂਦਾ ਹੈ। ਉਹ ਗਾਈਡੈਂਸ ਮੰਗ ਰਿਹਾ ਸੀ। ਉਸਨੇ ਕਿਹਾ, ਡੇਵਿਡ, ਮੈਂ ਬਹੁਤ ਕੋਸ਼ਿਸ਼ ਕੀਤੀ, ਮੇਰਾ ਵਜ਼ਨ ਘੱਟ ਨਹੀਂ ਹੁੰਦਾ। ਮੈਨੂੰ ਸਮਝ ਨਹੀਂ ਆ ਰਿਹਾ ਮੈਂ ਭਵਿੱਖ ਵਿੱਚ ਕੀ ਕਰਾਂ। ਕਦੇ ਸੋਚਦਾ ਹਾਂ ਆਰਮੀ ਜੁਆਇਨ ਕਰ ਲਵਾਂ, ਕਦੇ ਜਿਮ ਖੋਲ੍ਹਣ ਦਾ ਮਨ ਹੁੰਦਾ ਹੈ, ਕਦੇ ਬਿਜ਼ਨਸ ਕਰਨ ਦਾ। Goggins ਨੇ ਉਸ ਨੂੰ ਧਿਆਨ ਨਾਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਉਹ ਐਕਸ-ਰੇ ਵਿਜ਼ਨ ਸੀ ਜੋ ਇਨਸਾਨ ਦੀ ਰੂਹ ਨੂੰ ਪੜ੍ਹ ਲੈਂਦਾ ਹੈ। Goggins ਕਹਿੰਦੇ ਹਨ, ਮੈਂ ਉਸ ਨੂੰ ਬਸ ਕੁਝ ਪਰਸਨਲ ਸਵਾਲ ਕੀਤੇ ਅਤੇ ਪੰਜ ਮਿੰਟ ਵਿੱਚ ਮੈਨੂੰ ਸਭ ਸਮਝ ਆ ਗਿਆ। ਉਸ ਲੜਕੇ ਦੀ ਸਮੱਸਿਆ ਉਸ ਦਾ ਵਜ਼ਨ ਨਹੀਂ ਸੀ, ਉਸ ਦੀ ਸਮੱਸਿਆ ਉਸ ਦਾ ਕੈਰੀਅਰ ਨਹੀਂ ਸੀ। ਉਸ ਦੀ ਸਮੱਸਿਆ ਇਹ ਸੀ ਕਿ ਉਸ ਨੇ ਜ਼ਿੰਦਗੀ ਵਿੱਚ ਹਥਿਆਰ ਗੇਰ ਦਿੱਤੇ ਸਨ। ਜਦੋਂ ਵੀ ਕੁਝ ਮੁਸ਼ਕਲ ਹੁੰਦਾ, ਉਹ ਰਸਤਾ ਬਦਲ ਲੈਂਦਾ। ਜਦ ਵੀ ਦਰਦ ਹੁੰਦਾ, ਉਹ ਪਿੱਛੇ ਹੋ ਜਾਂਦਾ। ਉਸ ਦੇ ਅੰਦਰ ਕਿਸੇ ਵੀ ਚੈਲੰਜ ਨੂੰ ਫੇਸ ਕਰਨ ਦਾ ਕੌਨਫੀਡੈਂਸ ਨਹੀਂ ਬਚਿਆ ਸੀ ਅਤੇ ਇਸ ਨੂੰ ਹੀ ਕਹਿੰਦੇ ਹਨ ਮੈਡੀਓਕ੍ਰਿਟੀ, ਬਸ ਕਿਸੇ ਤਰ੍ਹਾਂ ਕੰਮ ਚੱਲ ਜਾਵੇ ਵਾਲੀ ਸੋਚ। ਕੀ ਇਹ ਕਹਾਣੀ ਤੁਹਾਨੂੰ ਜਾਣੀ ਪਹਿਚਾਣੀ ਨਹੀਂ ਲੱਗਦੀ? ਅਸੀਂ ਸਾਰੇ ਇੱਕ ਅਜਿਹੀ ਦੁਨੀਆ ਵਿੱਚ ਰਹਿਣਾ ਚਾਹੁੰਦੇ ਹਾਂ ਜਿੱਥੇ ਸਾਨੂੰ ਕੋਈ ਚੈਲੰਜ ਨਾ ਕਰੇ। ਅਕਸਰ ਸਟੂਡੈਂਟਸ ਨੂੰ ਕੀ ਕਿਹਾ ਜਾਂਦਾ ਹੈ? ਬਸ ਓਨਾ ਹੀ ਪੜ੍ਹ ਲਵੋ ਜਿੰਨੇ ਵਿੱਚ ਐਗਜ਼ਾਮ 'ਚੋਂ ਪਾਸ ਹੋ ਜਾਵੋ। ਬਸ ਅਜਿਹੀ ਨੌਕਰੀ ਲੱਭ ਲਵੋ ਜਿੱਥੇ ਸਕੂਨ ਹੋਵੇ। ਅਸੀਂ ਕੰਫਰਟ ਨੂੰ ਆਪਣਾ ਭਗਵਾਨ ਬਣਾ ਲਿਆ ਹੈ, ਪਰ ਇੱਥੇ ਇੱਕ ਮਨੋਵਿਗਿਆਨਿਕ ਤੱਥ ਹੈ ਜਿਸ ਨੂੰ ਦਾ ਫਰੌਗ ਬ੍ਰੇਨ ਬਾਇਸ ਕਹਿੰਦੇ ਹਨ। ਤੁਹਾਡਾ ਦਿਮਾਗ, ਵਿਸ਼ੇਸ਼ ਰੂਪ ਨਾਲ ਤੁਹਾਡਾ ਪੁਰਾਣਾ ਦਿਮਾਗ, ਲਿੰਬਿਕ ਸਿਸਟਮ, ਮਹਾਨ ਬਣਨ ਦੇ ਲਈ ਡਿਜ਼ਾਈਨ ਨਹੀਂ ਕੀਤਾ ਗਿਆ। ਇਹ ਤੁਹਾਨੂੰ ਜਿਉਂਦਾ ਰੱਖਣ ਅਤੇ ਸੁਰੱਖਿਅਤ ਰੱਖਣ ਲਈ ਡਿਜ਼ਾਈਨ ਕੀਤਾ ਗਿਆ ਹੈ। ਜਦੋਂ ਤੁਸੀਂ ਰਿਸਕ ਲੈਂਦੇ ਹੋ, ਤੁਹਾਡਾ ਦਿਮਾਗ ਚਿੱਲਾਉਂਦਾ ਹੈ, "ਰੁਕੋ, ਖ਼ਤਰਾ ਹੈ!" ਜਦੋਂ ਤੁਸੀਂ ਸਵੇਰੇ ਪੰਜ ਵਜੇ ਉੱਠਣਾ ਚਾਹੁੰਦੇ ਹੋ, ਤੁਹਾਡਾ ਦਿਮਾਗ ਫੁਸਫੁਸਾਉਂਦਾ ਹੈ, "ਸੌਂ ਜਾਓ, ਬਾਹਰ ਠੰਢ ਹੈ। ਤੁਸੀਂ ਆਲਸੀ ਨਹੀਂ ਹੋ।"
ਤੁਸੀਂ ਬਸ ਆਪਣੀ ਬਾਇਓਲੋਜੀ ਦੇ ਗੁਲਾਮ ਹੋ ਅਤੇ ਮੈਡੀਓਕ੍ਰਿਟੀ ਇਸੇ ਗੁਲਾਮੀ ਦਾ ਨਾਮ ਹੈ। ਅਤੇ ਸੱਚ ਇਹ ਹੈ ਕਿ ਤੁਸੀਂ ਐਵਰੇਜ ਲੋਕਾਂ ਦੇ ਵਿੱਚ ਬੈਸਟ ਦਿਖਣਾ ਚਾਹੁੰਦੇ ਹੋ। ਇਸ ਲਈ ਤੁਸੀਂ ਆਪਣੇ ਆਲੇ-ਦੁਆਲੇ ਕਮਜ਼ੋਰ ਲੋਕਾਂ ਨੂੰ ਇਕੱਠਾ ਕਰ ਲਿਆ ਹੈ ਤਾਂ ਕਿ ਤੁਹਾਡਾ ਹੰਕਾਰ ਸੁਰੱਖਿਅਤ ਰਹੇ। ਪਰ ਫ੍ਰੈਡਰਿਕ ਨੀਚੇ ਨੇ ਕਿਹਾ ਸੀ ਕਿ "Become who you are." ਉਹ ਬਣੋ ਜੋ ਤੁਸੀਂ ਅਸਲ ਵਿੱਚ ਹੋ, ਅਤੇ ਜੋ ਤੁਸੀਂ ਹੋ ਉਹ ਆਰਾਮਦਾਇਕ ਮਖਮਲ ਵਿੱਚ ਨਹੀਂ ਬਲਕਿ ਸੰਘਰਸ਼ ਦੀ ਅੱਗ ਵਿੱਚ ਮਿਲੇਗਾ। ਇਹ ਸਿਰਫ਼ ਹਵਾ-ਹਵਾਈ ਗੱਲਾਂ ਨਹੀਂ ਹਨ। ਸਟੈਨਫੋਰਡ ਯੂਨੀਵਰਸਿਟੀ ਦੇ ਨਿਊਰੋਸਾਇੰਟਿਸਟ ਡਾਕਟਰ ਐਂਡਰਿਊ ਹੁਬਰਮੈਨ ਨੇ ਹਾਲ ਹੀ ਵਿੱਚ ਇੱਕ ਖੋਜ ਕੀਤੀ ਹੈ। ਸਾਡੇ ਦਿਮਾਗ ਵਿੱਚ ਇੱਕ ਹਿੱਸਾ ਹੁੰਦਾ ਹੈ, ਇੰਟੀਰੀਅਰ ਮਿਡ-ਸਿੰਗੂਲੇਟ ਕਾਰਟੈਕਸ। ਰਿਸਰਚ ਵਿੱਚ ਪਾਇਆ ਗਿਆ ਕਿ ਮੋਟੇ ਅਤੇ ਆਲਸੀ ਲੋਕਾਂ ਵਿੱਚ ਇਹ ਹਿੱਸਾ ਛੋਟਾ ਹੁੰਦਾ ਹੈ ਅਤੇ ਐਥਲੀਟਸ ਅਤੇ ਯੋਧਾਵਾਂ ਵਿੱਚ ਇਹ ਹਿੱਸਾ ਵੱਡਾ ਹੁੰਦਾ ਹੈ। ਮਜ਼ੇ ਦੀ ਗੱਲ ਇਹ ਹੈ ਕਿ ਇਹ ਹਿੱਸਾ ਸਿਰਫ਼ ਉਦੋਂ ਵੱਡਾ ਹੁੰਦਾ ਹੈ ਜਦੋਂ ਤੁਸੀਂ ਉਹ ਕੰਮ ਕਰਦੇ ਹੋ ਜੋ ਤੁਸੀਂ ਨਹੀਂ ਕਰਨਾ ਚਾਹੁੰਦੇ। ਜਦੋਂ ਤੁਸੀਂ ਮਨ ਮਾਰ ਕੇ ਜਿਮ ਜਾਂਦੇ ਹੋ ਜਾਂ ਠੰਡੇ ਪਾਣੀ ਨਾਲ ਨਹਾਉਂਦੇ ਹੋ ਤਾਂ ਇਹ ਹਿੱਸਾ ਫਿਜ਼ੀਕਲੀ ਵੱਡਾ ਹੁੰਦਾ ਹੈ। ਇਹੀ ਤੁਹਾਡੀ will power the muscles ਹੈ। ਜਾਣੀ ਜੇਕਰ ਤੁਸੀਂ ਸੰਘਰਸ਼ ਨਹੀਂ ਕਰ ਰਹੇ ਤਾਂ ਤੁਹਾਡਾ ਦਿਮਾਗ ਲਿਟਰਲੀ ਸੁੰਗੜ ਰਿਹਾ ਹੈ। ਤਾਂ ਫਿਰ ਉਹ ਇੱਕ ਪਰਸੈਂਟ ਲੋਕ ਕੌਣ ਹਨ ਜੋ ਦੁਨੀਆ ਬਦਲਦੇ ਹਨ? ਕੀ ਉਹਨਾਂ ਦੇ ਕੋਲ ਕੋਈ ਜਾਦੂਈ ਸ਼ਕਤੀ ਹੈ? ਨਹੀਂ, ਫ਼ਰਕ ਸਿਰਫ਼ ਇੱਕ ਹੈ: ਪੇਨ ਟੋਲਰੈਂਸ, ਦਰਦ ਸਹਿਣ ਦੀ ਸ਼ਮਤਾ। ਬਹੁਤ ਘੱਟ ਲੋਕ ਹਨ ਜੋ ਸ਼ੀਸ਼ੇ ਵਿੱਚ ਦੇਖ ਕੇ ਖੁਦ ਨੂੰ ਕਹਿੰਦੇ ਹਨ, "ਮੈਨੂੰ ਫ਼ਰਕ ਨਹੀਂ ਪੈਂਦਾ ਕਿ ਇਹ ਸੰਭਵ ਹੈ ਜਾਂ ਨਹੀਂ। ਮੈਨੂੰ ਮਤਲਬ ਹੈ ਕਿ ਕੀ ਇਸ ਦੇ ਲਈ ਮੈਂ ਆਪਣੀ ਜਾਨ ਲਗਾ ਸਕਦਾ ਹਾਂ?" ਉਹ ਪਰਿਣਾਮ ਦੇ ਲਈ ਨਹੀਂ ਬਲਕਿ ਸੈਲਫ-ਡਿਸਕਵਰੀ, ਆਤਮ-ਖੋਜ ਦੇ ਲਈ ਲੜਦੇ ਹਨ। ਕਹਿੰਦੇ ਹਨ ਕਿ ਜੇਕਰ ਤੁਹਾਨੂੰ ਇਹਨਾਂ ਟੌਪ ਇੱਕ ਪਰਸੈਂਟ ਲੋਕਾਂ ਦੇ ਵਿੱਚ ਰਹਿਣਾ ਪਵੇ ਜੋ ਲਗਾਤਾਰ ਇੱਕ ਪਰਬਤ ਤੋਂ ਬਾਅਦ ਦੂਸਰਾ ਪਰਬਤ ਨਾਪਦੇ ਹਨ ਤਾਂ ਤੁਸੀਂ ਉਹਨਾਂ ਦਾ ਸਾਥ ਬਰਦਾਸ਼ਤ ਨਹੀਂ ਕਰ ਸਕੋਗੇ। ਕਿਉਂ? ਕਿਉਂਕਿ ਉਹਨਾਂ ਦੇ ਸਾਹਮਣੇ ਤੁਹਾਡਾ ਡਰ, ਤੁਹਾਡਾ ਖੋਖਲਾਪਣ ਅਤੇ ਤੁਹਾਡੀ ਬਹਾਨੇਬਾਜ਼ੀ ਨੰਗੀ ਹੋ ਜਾਵੇਗੀ। ਉਹਨਾਂ ਦੀ ਅੱਗ ਵਿੱਚ ਤੁਹਾਡਾ ਹੰਕਾਰ ਜਲ ਜਾਵੇਗਾ। ਧਿਆਨ ਦੇਵੋ, ਤੁਸੀਂ ਅੰਦਰੋਂ ਖੁਸ਼ ਕਿਉਂ ਨਹੀਂ ਹੋ? ਕਿਉਂਕਿ ਤੁਹਾਡੀ ਕਰੰਟ ਸੈਲਫ ਅਤੇ ਤੁਹਾਡੀ ਪੋਟੈਂਸ਼ੀਅਲ ਸੈਲਫ ਦੇ ਵਿੱਚ ਬਹੁਤ ਵੱਡਾ ਫ਼ਰਕ ਆ ਗਿਆ ਹੈ। ਤੁਸੀਂ ਜਾਣਦੇ ਹੋ ਕਿ ਤੁਸੀਂ ਬਿਹਤਰ ਕਰ ਸਕਦੇ ਹੋ, ਪਰ ਤੁਸੀਂ ਕਰ ਨਹੀਂ ਰਹੇ। ਇਹ ਜੋ ਖਾਲੀਪਣ ਹੈ, ਇਸ ਨੂੰ ਭਰਨ ਦੇ ਲਈ ਤੁਸੀਂ ਕੀ ਕਰਦੇ ਹੋ? ਰੀਲਸ ਸਕਰੋਲ ਕਰਦੇ ਹੋ, ਜੰਕ ਫੂਡ ਖਾਂਦੇ ਹੋ, ਨਸ਼ਾ ਕਰਦੇ ਹੋ। ਇਹ ਸਭ ਉਸ ਦਰਦ ਨੂੰ ਸੁੰਨ ਕਰਨ ਦੇ ਤਰੀਕੇ ਹਨ ਜੋ ਤੁਹਾਡੀ ਆਪਣੀ ਆਤਮਾ ਤੁਹਾਨੂੰ ਦੇ ਰਹੀ ਹੈ। ਹੁਣ ਮੈਂ ਤੁਹਾਨੂੰ ਉਸ ਦੁਨੀਆ ਵਿੱਚ ਲੈ ਚੱਲਦੀ ਹਾਂ ਜਿਸ ਦੇ ਬਾਰੇ ਵਿੱਚ David Goggins ਗੱਲ ਕਰਦੇ ਹਨ। ਉਹ ਦੁਨੀਆ ਜੋ ਡਰ ਦੇ ਦੂਜੇ ਛੋਰ 'ਤੇ ਹੈ। ਸੈਨ ਡਿਏਗੋ ਦੀ ਉਹ ਸਰਦ ਰਾਤ, David Goggins ਨੇ ਇੱਕ ਪਾਗਲਪਣ ਭਰਿਆ ਫੈਸਲਾ ਲਿਆ। ਬਿਨਾਂ ਕਿਸੇ ਖਾਸ ਟ੍ਰੇਨਿੰਗ ਦੇ, ਬਿਨਾਂ ਕਿਸੇ ਸਪੋਰਟ ਕਰਿਊ ਦੇ, ਉਹਨਾਂ ਨੇ ਸੌ ਮਾਈਲਸ ਇੱਕ ਸੌ ਸੱਠ ਕਿਲੋਮੀਟਰ ਦੀ ਰੇਸ ਵਿੱਚ ਦੌੜਨਾ ਸ਼ੁਰੂ ਕਰਿਆ। ਚੌਵੀ ਘੰਟੇ ਦਾ ਲਕਸ਼। ਸ਼ੁਰੂਆਤ ਜੋਸ਼ ਵਿੱਚ ਹੋਈ।
ਨੇਵੀ ਫੀਲਡ ਦੀ ਟ੍ਰੇਨਿੰਗ ਕੰਮ ਆਈ। ਉਹ ਦੌੜਦੇ ਰਹੇ। ਬਾਰਾਂ ਘੰਟਿਆਂ ਦੇ ਵਿੱਚ ਉਹਨਾਂ ਨੇ ਕਿਸੇ ਤਰ੍ਹਾਂ ਇੱਕ ਸੌ ਬਾਰਾਂ ਕਿਲੋਮੀਟਰ ਪੂਰੇ ਕਰ ਲਏ। ਪਰ ਫਿਰ ਇੱਕ ਸੌ ਬਾਰਾਂ ਕਿਲੋਮੀਟਰ ਤੋਂ ਬਾਅਦ ਸਰੀਰ ਨੇ ਜਵਾਬ ਦੇ ਦਿੱਤਾ। ਗੋਗਿੰਸ ਇੱਕ ਕੁਰਸੀ 'ਤੇ ਬੈਠ ਗਏ। ਉਹਨਾਂ ਨੇ ਥੱਲੇ ਦੇਖਿਆ, ਸਫ਼ੇਦ ਜੁਰਾਬਾਂ ਲਾਲ ਹੋ ਚੁੱਕੀਆਂ ਸਨ, ਪੈਰਾਂ ਦੇ ਛਾਲਿਆਂ 'ਚੋਂ ਖੂਨ ਰਿਸ ਰਿਹਾ ਸੀ। ਜਦੋਂ ਉਹ ਬਾਥਰੂਮ ਗਏ ਤਾਂ ਦੇਖਿਆ ਕਿ ਉਹ ਯੂਰਿਨ ਨਹੀਂ, ਖੂਨ ਨਿਕਾਲ ਰਹੇ ਸਨ। ਕਿਡਨੀ ਫੇਲ੍ਹ ਹੋ ਰਹੀ ਸੀ, ਫੇਫੜਿਆਂ ਵਿੱਚ ਖੂਨ ਭਰ ਰਿਹਾ ਸੀ, ਹੱਡੀਆਂ ਚਟਕਣ ਦੀ ਕਗਾਰ 'ਤੇ ਸਨ। ਹਰ ਤਰਕ, ਹਰ ਲੌਜਿਕ, ਹਰ ਡਾਕਟਰ ਇਹੀ ਕਹਿੰਦਾ, ਰੁਕ ਜਾਓ, ਨਹੀਂ ਤਾਂ ਮਰ ਜਾਵੋਗੇ। ਉਹਨਾਂ ਦਾ ਮਨ ਚੀਕ ਰਿਹਾ ਸੀ, ਡੇਵਿਡ, ਤੂੰ ਇੱਥੇ ਕਿਉਂ ਹੈ? ਤੂੰ ਕਿੰਨਾ ਬੇਵਕੂਫ਼ ਹੈ? ਬਿਨਾਂ ਟ੍ਰੇਨਿੰਗ ਦੇ ਇੱਕ ਸੌ ਸੱਠ ਕਿਲੋਮੀਟਰ ਕਿਉਂ? ਇਹੀ ਉਹ ਪਲ ਹੈ, ਇਹੀ ਉਹ ਖਾਈ ਹੈ ਜਿੱਥੇ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਲੋਕ ਵਾਪਸ ਆਉਂਦੇ ਹਨ। ਗੋਗਿੰਸ ਨੇ ਆਪਣੇ ਮਨ ਨੂੰ ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਇਹ ਚੈਰਿਟੀ ਦੇ ਲਈ ਕਰ ਰਿਹਾ ਹਾਂ। ਮਨ ਨੇ ਕਿਹਾ, ਬਕਵਾਸ, ਕੋਈ ਵੀ ਚੈਰਿਟੀ ਦੇ ਲਈ ਆਪਣੀ ਜਾਨ ਨਹੀਂ ਦਿੰਦਾ। ਮੈਂ ਲੋਕਾਂ ਨੂੰ ਇੰਸਪਾਇਰ ਕਰਨਾ ਚਾਹੁੰਦਾ ਹਾਂ। ਮਨ ਨੇ ਕਿਹਾ, ਝੂਠ, ਤੂੰ ਦਰਦ ਵਿੱਚ ਹੈ, ਬੱਸ ਕਰ। ਅਗਲੇ ਚਾਰ ਘੰਟੇ ਉਹ ਕੁਰਸੀ 'ਤੇ ਬੈਠੇ ਰਹੇ, ਕੰਬਦੇ ਹੋਏ, ਰੋਂਦੇ ਹੋਏ। ਸਾਰੇ ਮੋਟੀਵੇਸ਼ਨਲ ਕੋਟਸ ਖਤਮ ਹੋ ਚੁੱਕੇ ਸਨ, ਸਾਰੀ ਪੌਜ਼ੀਟਿਵ ਥਿੰਕਿੰਗ ਫੇਲ ਹੋ ਚੁੱਕੀ ਸੀ। ਜਦੋਂ ਤੁਸੀਂ ਨਰਕ ਵਿੱਚ ਹੁੰਦੇ ਹੋ ਤਾਂ "you can do it" ਵਾਲੇ ਨਾਅਰੇ ਕੰਮ ਨਹੀਂ ਆਉਂਦੇ। ਉਦੋਂ ਹੀ ਉਸ ਹਨੇਰੇ ਸੰਨਾਟੇ ਵਿੱਚ ਡੇਵਿਡ ਦੇ ਅੰਦਰੋਂ ਇੱਕ ਆਵਾਜ਼ ਆਈ। ਕੋਈ ਲੌਜਿਕ ਨਹੀਂ, ਕੋਈ ਬਹਾਨਾ ਨਹੀਂ, ਬਸ ਇੱਕ ਕੱਚਾ ਜਾਨਵਰ ਵਰਗਾ ਸੱਚ। ਉਸ ਨੇ ਖੁਦ ਨੂੰ ਕਿਹਾ, "Become I am one hard mother." ਉਸ ਇੱਕ ਵਾਕ ਨੇ ਸਭ ਬਦਲ ਦਿੱਤਾ। ਇਹ ਕੋਈ motivation ਨਹੀਂ ਸੀ, ਇਹ ਆਇਡੈਂਟੀਟੀ ਸ਼ਿਫਟ ਸੀ। ਅਚਾਨਕ ਸਰੀਰ ਵਿੱਚ ਐਡਰੀਨਲਿਨ ਦੌੜ ਗਿਆ। ਦਰਦ ਅਜੇ ਵੀ ਸੀ, ਹੱਡੀਆਂ ਅਜੇ ਵੀ ਟੁੱਟੀਆਂ ਸਨ, ਪਰ ਹੁਣ ਸਹਿਣ ਵਾਲਾ ਬਦਲ ਚੁੱਕਿਆ ਸੀ। ਉਹਨਾਂ ਨੇ ਟੇਪ ਨਾਲ ਆਪਣੇ ਪੈਰਾਂ ਨੂੰ ਬੰਨ੍ਹਿਆ, ਖੜ੍ਹੇ ਹੋਏ ਅਤੇ ਚੱਲਣਾ ਸ਼ੁਰੂ ਕੀਤਾ। ਇੱਕ ਸੌ ਤੇਰਾਂ ਕਿਲੋਮੀਟਰ, ਇੱਕ ਸੌ ਵੀਹ, ਇੱਕ ਸੌ ਚਾਲੀ ਅਤੇ ਉਹਨਾਂ ਨੇ ਉਹ ਰੇਸ ਪੂਰੀ ਕੀਤੀ। ਗੋਗਿੰਸ ਕਹਿੰਦੇ ਹਨ ਕਿ ਜਦੋਂ ਰੇਸ ਖਤਮ ਹੋਈ ਤਾਂ ਮੈਂ ਉਸ ਕੁਰਸੀ 'ਤੇ ਬੈਠ ਕੇ ਇੱਕ ਨਵੀਂ ਦੁਨੀਆ ਦੇਖੀ। ਮੈਨੂੰ ਸਮਝ ਆਇਆ ਕਿ ਮੇਰਾ ਮਨ ਕਿੰਨੀ ਵੀ ਡਰਾਵਣੀ ਤਸਵੀਰ ਬਣਾ ਲਵੇ, ਮੈਂ ਉਸ ਨੂੰ ਪਾਰ ਕਰ ਸਕਦਾ ਹਾਂ। ਇਹ ਸੀ ਦਾ ਫੋਰਟੀ ਪਰਸੈਂਟ ਰੂਲ ਦੀ ਖੋਜ। ਜਦੋਂ ਤੁਹਾਡਾ ਦਿਮਾਗ ਕਹਿੰਦਾ ਹੈ ਕਿ ਤੁਸੀਂ ਪੂਰੀ ਤਰ੍ਹਾਂ ਥੱਕ ਚੁੱਕੇ ਹੋ, ਉਦੋਂ ਦਰਅਸਲ ਤੁਸੀਂ ਆਪਣੀ ਸ਼ਮਤਾ ਦਾ ਫੋਰਟੀ ਪਰਸੈਂਟ ਇਸਤੇਮਾਲ ਕੀਤਾ ਹੁੰਦਾ ਹੈ, ਬਾਕੀ ਸੱਠ ਪਰਸੈਂਟ ਅਜੇ ਵੀ ਰਿਜ਼ਰਵ ਟੈਂਕ ਵਿੱਚ ਹੈ। ਸਟੋਇਕ ਫਿਲਾਸਫਰ ਮਾਰਕਸ ਔਰੇਲੀਅਸ ਕਹਿੰਦੇ ਹਨ ਕਿ ਅੱਧਾ ਹੀ ਰਸਤਾ ਹੈ, "The obstacle is the way." ਅਤੇ ਇੱਥੇ ਇੱਕ ਬਹੁਤ ਗਹਿਰਾ ਮਨੋਵਿਗਿਆਨਿਕ ਸਿਧਾਂਤ ਕੰਮ ਕਰਦਾ ਹੈ, ਜਿਸ ਨੂੰ ਕਹਿੰਦੇ ਹਨ ਦਾ ਪੇਨ ਪੈਰਾਡੌਕਸ, ਦਰਦ ਦਾ ਵਿਰੋਧਾਭਾਸ। ਸਿਧਾਂਤ ਇਹ ਹੈ ਕਿ ਤੁਸੀਂ ਜਿੰਨਾ ਦਰਦ ਤੋਂ ਭੱਜੋਗੇ, ਜੀਵਨ ਤੁਹਾਨੂੰ ਓਨਾ ਹੀ ਜ਼ਿਆਦਾ ਦੁੱਖ ਦੇਵੇਗਾ। ਪਰ ਜੇਕਰ ਤੁਸੀਂ ਆਪਣੀ ਇੱਛਾ ਨਾਲ ਦਰਦ ਨੂੰ ਚੁਣਦੇ ਹੋ ਤਾਂ ਜੀਵਨ ਦਾ ਦੁੱਖ ਤੁਹਾਨੂੰ ਛੂਹ ਵੀ ਨਹੀਂ ਪਾਵੇਗਾ। ਅਸੀਂ ਪਿਛਲੇ ਕੁਝ ਵੀਡੀਓਜ਼ ਵਿੱਚ ਦੱਸਿਆ ਹੈ ਕਿ ਤੁਹਾਡੇ ਦਿਮਾਗ ਨੂੰ ਰਿਐਲਿਟੀ ਅਤੇ ਇਮੈਜੀਨੇਸ਼ਨ ਵਿੱਚ ਫਰਕ ਨਹੀਂ ਪਤਾ।
ਜਦੋਂ ਤੁਸੀਂ ਖੁਦ ਨੂੰ ਬੇਚਾਰਾ ਬੋਲਦੇ ਹੋ, ਤਾਂ ਤੁਹਾਡਾ ਮਿਰਰ ਨਿਊਰੋਨ ਉਸ ਲਾਚਾਰੀ ਨੂੰ ਸੱਚ ਮੰਨ ਲੈਂਦੇ ਹਨ। ਤੁਸੀਂ ਆਪਣੇ ਹੀ ਦਿਮਾਗ ਨੂੰ ਹਿਪਨੋਟਾਈਜ਼ ਕਰ ਰਹੇ ਹੋ ਫੇਲ ਹੋਣ ਦੇ ਲਈ। ਇੱਕ ਟ੍ਰਿਕ ਦੱਸਦੀ ਹਾਂ, ਐਮ ਐਨਮੀ ਵਿਜ਼ੂਅਲਾਈਜੇਸ਼ਨ। ਆਪਣੇ ਦਿਮਾਗ ਵਿੱਚ ਇੱਕ ਅਜਿਹੇ ਇਨਸਾਨ ਨੂੰ ਇਮੈਜਿਨ ਕਰੋ ਜੋ ਤੁਹਾਨੂੰ ਨਫ਼ਰਤ ਕਰਦਾ ਹੈ। ਉਹ ਚਾਹੁੰਦਾ ਹੈ ਕਿ ਤੁਸੀਂ ਫੇਲ ਹੋ ਜਾਵੋ। ਕੀ ਤੁਸੀਂ ਉਸ ਨੂੰ ਜਿੱਤਣ ਦੇਵੋਗੇ? ਕਈ ਵਾਰ ਪਿਆਰ ਨਾਲੋਂ ਜ਼ਿਆਦਾ ਤਾਕਤ ਨਫ਼ਰਤ ਜਾਂ ਜਿੱਦ ਵਿੱਚ ਹੁੰਦੀ ਹੈ। ਉਸ ਜਿੱਦ ਦਾ ਇਸਤੇਮਾਲ ਕਰੋ, ਆਪਣੀ ਸਫਲਤਾ ਨਾਲ ਉਸ ਨੂੰ ਗਲਤ ਸਾਬਿਤ ਕਰੋ। ਮਹਾਨ ਦਾਰਸ਼ਨਿਕ ਓਸ਼ੋ ਨੇ ਕਿਹਾ ਸੀ ਕਿ ਦਰਦ ਨੂੰ ਚੁਣੋ ਨਾ, ਪਰ ਜਦੋਂ ਉਹ ਆਵੇ ਉਸ ਨੂੰ ਗਲੇ ਲਗਾਵੋ। ਦਰਦ ਤੁਹਾਨੂੰ ਸ਼ੁੱਧ ਕਰਦਾ ਹੈ। ਖਲੀਲ ਜਿਬਰਾਨ ਨੇ ਲਿਖਿਆ ਸੀ, ਤੁਹਾਡਾ ਦਰਦ ਉਸ ਕਵਚ ਦੇ ਟੁੱਟਣ ਦੀ ਆਵਾਜ਼ ਹੈ ਜਿਸ ਨੇ ਤੁਹਾਡੀ ਸਮਝ ਨੂੰ ਕੈਦ ਕੀਤਾ ਹੋਇਆ ਹੈ। ਦੋਸਤੋ, ਮੈਡੀਓਕ੍ਰਿਟੀ ਇਸ ਲਈ ਨਹੀਂ ਹੈ ਕਿ ਤੁਹਾਡੇ ਵਿੱਚ ਕਾਬਲੀਅਤ ਨਹੀਂ ਹੈ। ਮੈਡੀਓਕ੍ਰਿਟੀ ਇਸ ਲਈ ਹੈ ਕਿਉਂਕਿ ਤੁਸੀਂ ਦਰਦ ਨੂੰ ਆਪਣਾ ਦੁਸ਼ਮਣ ਮੰਨਦੇ ਹੋ। ਜਿਮ ਵਿੱਚ ਮਸਲਸ ਕਦੋਂ ਬਣਦੇ ਹਨ? ਜਦੋਂ ਤੁਸੀਂ ਆਖਰੀ ਰੈਪਸ ਲਗਾਉਂਦੇ ਹੋ, ਜਦੋਂ ਫਾਈਬਰ ਟੁੱਟਦੇ ਹਨ। ਦਿਮਾਗ ਕਦੋਂ ਤੇਜ਼ ਹੁੰਦਾ ਹੈ? ਜਦੋਂ ਤੁਸੀਂ ਉਹ ਕਿਤਾਬ ਪੜ੍ਹਦੇ ਹੋ ਜੋ ਸਮਝ ਨਹੀਂ ਆ ਰਹੀ, ਪਰ ਤੁਸੀਂ ਫੇਰ ਵੀ ਪੜ੍ਹਦੇ ਰਹਿੰਦੇ ਹੋ। ਨਿਊਰੋਸਾਇੰਸ ਵਿੱਚ ਇੱਕ ਕਨਸੈਪਟ ਹੈ, ਵਿਨਰ ਇਫੈਕਟ। ਜਦੋਂ ਤੁਸੀਂ ਕੋਈ ਮੁਸ਼ਕਲ ਕੰਮ ਪੂਰਾ ਕਰਦੇ ਹੋ, ਚਾਹੇ ਉਹ ਕਿੰਨਾ ਵੀ ਛੋਟਾ ਕਿਉਂ ਨਾ ਹੋਵੇ, ਤੁਹਾਡੇ ਦਿਮਾਗ ਵਿੱਚ ਟੈਸਟੋਸਟ੍ਰੋਨ ਅਤੇ ਡੋਪਾਮਾਈਨ ਦਾ ਇੱਕ ਅਜਿਹਾ ਕਾਕਟੇਲ ਰਿਲੀਜ਼ ਹੁੰਦਾ ਹੈ ਜੋ ਤੁਹਾਡੇ ਬ੍ਰੇਨ ਨੂੰ ਰੀਵਾਇਰ ਕਰਦਾ ਹੈ। ਜਿੱਤਣਾ ਇੱਕ ਆਦਤ ਹੈ ਅਤੇ ਹਾਰਨਾ ਉਹ ਵੀ ਇੱਕ ਆਦਤ ਹੈ। ਜਦੋਂ ਤੁਸੀਂ ਸਵੇਰੇ ਅਲਾਰਮ ਬੰਦ ਕਰਕੇ ਦੁਬਾਰਾ ਸੌਂਦੇ ਹੋ, ਤੁਸੀਂ ਆਪਣੇ ਦਿਮਾਗ ਨੂੰ ਹਾਰਨ ਦੀ ਟ੍ਰੇਨਿੰਗ ਦੇ ਰਹੇ ਹੋ। ਤਾਂ ਹੁਣ ਸਵਾਲ ਹੈ, ਤੁਸੀਂ ਇਸ ਚੱਕਰਵਿਊ ਵਿੱਚੋਂ ਬਾਹਰ ਕਿਵੇਂ ਨਿਕਲੋ? ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ motivation ਦੀ ਜ਼ਰੂਰਤ ਹੈ। ਗੋਗਿੰਸ ਕਹਿੰਦੇ ਹਨ ਕਿ motivation is garbage. Motivation petrol ਦੀ ਤਰ੍ਹਾਂ ਹੈ, ਜਲ ਕੇ ਖਤਮ ਹੋ ਜਾਂਦਾ ਹੈ। ਤੁਸੀਂ ਇੰਜਣ ਬਦਲਣਾ ਹੋਵੇਗਾ, ਤੁਸੀਂ ਆਪਣੀ ਆਇਡੈਂਟੀਟੀ ਬਦਲਣੀ ਹੋਵੇਗੀ। ਲੋਕ ਇੰਤਜ਼ਾਰ ਕਰ ਰਹੇ ਹਨ ਕਿ ਇੱਕ ਦਿਨ ਉਹਨਾਂ ਦੇ ਦਰਵਾਜ਼ੇ 'ਤੇ ਕੋਈ ਗਿਫਟ ਆਵੇਗਾ, ਕੋਈ ਜਾਦੂ ਹੋਵੇਗਾ ਅਤੇ ਉਹਨਾਂ ਦਾ ਮਾਈਂਡਸੈਟ ਬਦਲ ਜਾਵੇਗਾ। ਕੌੜਾ ਸੱਚ ਇਹ ਹੈ ਕਿ ਅਜਿਹਾ ਕਦੇ ਨਹੀਂ ਹੋਵੇਗਾ। ਤੁਹਾਨੂੰ ਸੰਘਰਸ਼ ਕਰਨਾ ਪਵੇਗਾ। ਤੁਸੀਂ ਵਿਜ਼ੂਅਲਾਈਜ਼ ਕਰਨਾ ਹੋਵੇਗਾ, ਸੁਪਨਿਆਂ ਨੂੰ ਨਹੀਂ ਬਲਕਿ ਉਸ ਦੁੱਖ ਨੂੰ ਜੋ ਰਸਤੇ ਵਿੱਚ ਆਵੇਗਾ। ਬੀ ਜੇ ਫੌਗ, ਜੋ ਸਟੈਨਫੋਰਡ ਵਿੱਚ ਬਿਹੇਵੀਅਰਲ ਸਾਇੰਟਿਸਟ ਹਨ, ਕਹਿੰਦੇ ਹਨ ਕਿ ਬਦਲਾਅ ਵੱਡੇ ਫੈਸਲਿਆਂ ਨਾਲ ਨਹੀਂ ਬਲਕਿ ਸੂਖਸ਼ਮ ਆਦਤਾਂ, ਟਾਈਨੀ ਹੈਬਿਟਸ ਤੋਂ ਆਉਂਦਾ ਹੈ। ਪਰ ਗੋਗਿੰਸ ਦਾ ਤਰੀਕਾ ਥੋੜ੍ਹਾ ਅਲੱਗ ਹੈ। ਉਹ ਕਹਿੰਦੇ ਹਨ, ਆਪਣੇ ਦਿਮਾਗ ਨੂੰ ਕਠੋਰ ਬਣਾਓ। ਹਰ ਦਿਨ ਕੁਝ ਅਜਿਹਾ ਕਰੋ ਜੋ ਤੁਹਾਨੂੰ ਕਰਨਾ ਪਸੰਦ ਨਹੀਂ ਹੈ। ਕੀ ਤੁਹਾਨੂੰ ਠੰਡੇ ਪਾਣੀ ਨਾਲ ਨਹਾਉਣਾ ਪਸੰਦ ਨਹੀਂ? ਤਾਂ ਰੋਜ਼ ਨਹਾਓ। ਕੀ ਤੁਹਾਨੂੰ ਪੜ੍ਹਨਾ ਪਸੰਦ ਨਹੀਂ? ਤਾਂ ਰੋਜ਼ ਦਸ ਪੇਜ ਪੜ੍ਹੋ। ਕਿਉਂ? ਤਾਂ ਕਿ ਤੁਸੀਂ ਆਪਣੇ ਫਰੌਗ ਬ੍ਰੇਨ ਨੂੰ ਦੱਸ ਸਕੋ ਕਿ ਮਾਲਕ ਕੌਣ ਹੈ। ਕੀ ਤੁਸੀਂ ਜਾਣਦੇ ਹੋ ਕਿ ਨਾਸਾ ਜਦੋਂ ਅੰਤਰਿਕਸ਼ ਯਾਤਰੀਆਂ ਨੂੰ ਚੁਣਦਾ ਹੈ ਤਾਂ ਉਹ ਉਹਨਾਂ ਦੀਆਂ ਸਫਲਤਾਵਾਂ ਨਹੀਂ ਗਿਣਦਾ।
ਉਹ ਇਹ ਦੇਖਦਾ ਹੈ ਕਿ ਇਹ ਆਪਣੀ ਅਸਫਲਤਾਵਾਂ ਤੋਂ ਕਿਵੇਂ ਬਾਹਰ ਨਿਕਲੇ ਹਨ। ਉਹ ਗ੍ਰਿਟ ਜਾਣੀ ਕਿ ਦ੍ਰਿੜਤਾ ਲੱਭਦੇ ਹਨ, ਟੈਲੈਂਟ ਨਹੀਂ। ਹੁਣ ਮੈਂ ਚਾਹੁੰਦੀ ਹਾਂ ਕਿ ਤੁਸੀਂ ਮੇਰੀ ਗੱਲ ਬਹੁਤ ਧਿਆਨ ਨਾਲ ਸੁਣੋ। ਇਹ ਵੀਡੀਓ ਖਤਮ ਹੋਣ ਵਾਲਾ ਹੈ, ਪਰ ਤੁਹਾਡੀ ਲੜਾਈ ਹੁਣ ਸ਼ੁਰੂ ਹੋਵੇਗੀ। David Goggins ਜਦੋਂ ਤਿੰਨ ਸੌ ਪਾਉਂਡਸ ਦੇ ਸਨ, ਉਹ ਹਰ ਰਾਤ ਸ਼ੀਸ਼ੇ ਦੇ ਸਾਹਮਣੇ ਖੜ੍ਹੇ ਹੋ ਕੇ ਖੁਦ ਨੂੰ ਗਾਲੀਆਂ ਦਿੰਦੇ ਸਨ। ਉਹ ਇਸ ਨੂੰ ਅਕਾਊਂਟੇਬਿਲਿਟੀ ਮਿਰਰ ਕਹਿੰਦੇ ਸਨ। ਉਹ ਖੁਦ ਨੂੰ ਝੂਠ ਨਹੀਂ ਬੋਲਦੇ ਸਨ ਕਿ ਮੈਂ ਹੈਲਦੀ ਹਾਂ। ਉਹ ਕਹਿੰਦੇ ਸਨ, ਤੂੰ ਮੋਟਾ ਹੈ, ਤੂੰ ਆਲਸੀ ਹੈ, ਤੂੰ ਆਪਣੀ ਜ਼ਿੰਦਗੀ ਬਰਬਾਦ ਕਰ ਰਿਹਾ ਹੈ। ਤੁਸੀਂ ਵੀ ਅੱਜ ਰਾਤ ਇਹੀ ਕਰਨਾ ਹੈ। ਖੁਦ ਨਾਲ ਮਿੱਠੀਆਂ ਗੱਲਾਂ ਕਰਨੀਆਂ ਬੰਦ ਕਰੋ। ਸੈਲਫ ਲਵ ਦੇ ਨਾਮ ਤੇ ਖੁਦ ਨੂੰ ਧੋਖਾ ਦੇਣਾ ਬੰਦ ਕਰੋ। ਸੱਚਾ ਸੈਲਫ ਲਵ ਇਹ ਹੈ ਕਿ ਤੁਸੀਂ ਖੁਦ ਨੂੰ ਇੰਨੀ ਮੁਹੱਬਤ ਕਰੋ ਕਿ ਤੁਸੀਂ ਖੁਦ ਨੂੰ ਐਵਰੇਜ ਬਣ ਕੇ ਸੜਨ ਨਾ ਦੇਵੋ। ਇਹ ਤਿੰਨ ਸਟੈਪਸ ਹਨ ਜੋ ਤੁਸੀਂ ਅੱਜ ਤੋਂ ਫੋਲੋ ਕਰਨੇ ਹਨ। ਪਹਿਲਾ, ਦਾ hell yes or no rule। ਜੇਕਰ ਕੋਈ ਲਕਸ਼ ਤੁਹਾਨੂੰ ਡਰਾ ਨਹੀਂ ਰਿਹਾ, ਜੇਕਰ ਉਸ ਨੂੰ ਸੋਚ ਕੇ ਰੌਂਗਟੇ ਨਹੀਂ ਖੜ੍ਹੇ ਹੋ ਰਹੇ, ਤਾਂ ਉਹ ਬਹੁਤ ਛੋਟਾ ਹੈ। ਸੇਫ ਖੇਡਣਾ ਬੰਦ ਕਰੋ। ਨੰਬਰ ਦੋ, ਦਾ ਚਾਲੀ ਪਰਸੈਂਟ ਪੁਸ਼। ਜਦੋਂ ਕੱਲ੍ਹ ਨੂੰ ਤੁਸੀਂ ਕੰਮ ਕਰਦੇ ਹੋ, ਥੱਕ ਜਾਵੋ, ਮਨ ਕਹੇ ਬਸ ਬਹੁਤ ਹੋ ਗਿਆ, ਤਾਂ ਯਾਦ ਰੱਖਣਾ ਇਹ ਸਿਰਫ ਚਾਲੀ ਪਰਸੈਂਟ ਹੈ। ਪੰਜ ਮਿੰਟ ਹੋਰ ਕਰੋ, ਇੱਕ ਪੇਜ ਹੋਰ ਪੜ੍ਹੋ। ਉਹੀ ਇੱਕ ਪੇਜ ਤੁਹਾਨੂੰ ਭੀੜ ਤੋਂ ਅਲੱਗ ਕਰੇਗਾ। ਨੰਬਰ ਤਿੰਨ, ਕਿਲ ਦਾ ਵਿਕਟਮ। ਮੇਰੇ ਨਾਲ ਬਹੁਤ ਬੁਰਾ ਹੋਇਆ, ਮੇਰੇ ਕੋਲ ਪੈਸਾ ਨਹੀਂ, ਮੇਰਾ ਬੈਕਗਰਾਉਂਡ ਖਰਾਬ ਹੈ। ਇਹਨਾਂ ਕਹਾਣੀਆਂ ਨੂੰ ਕਚਰੇ ਵਿੱਚ ਗੇਰ ਦੇਵੋ। ਤੁਹਾਡੀਆਂ ਸਮੱਸਿਆਵਾਂ ਤੁਹਾਡੀਆਂ ਹਨ ਅਤੇ ਉਹਨਾਂ ਦਾ ਸਮਾਧਾਨ ਵੀ ਤੁਸੀਂ ਹੀ ਹੋ। ਉੱਨੀ ਸੌ ਸੱਠ ਦੇ ਸਮੇਂ ਵਿੱਚ ਵਿਗਿਆਨਿਕ ਜੌਨ ਕੈਲਹੂਨ ਨੇ ਇੱਕ ਡਰਾਵਣਾ ਪ੍ਰਯੋਗ ਕੀਤਾ। ਯੂਨੀਵਰਸਿਟੀ ਯੂਨੀਵਰਸ ਪੱਚੀ। ਉਹਨਾਂ ਨੇ ਚੂਹਿਆਂ ਦੇ ਲਈ ਇੱਕ ਸਵਰਗ ਬਣਾਇਆ। ਅਸੀਮਤ ਖਾਣਾ, ਅਸੀਮਤ ਪਾਣੀ, ਕੋਈ ਬਿੱਲੀ ਨਹੀਂ, ਕੋਈ ਬਿਮਾਰੀ ਨਹੀਂ, ਸਭ ਕੁਝ ਪਰਫੈਕਟ ਸੀ। ਤੁਸੀਂ ਸੋਚੋਗੇ ਕਿ ਉਹ ਚੂਹੇ ਬਹੁਤ ਖੁਸ਼ ਰਹੇ ਹੋਣਗੇ? ਨਹੀਂ, ਕੁਝ ਹੀ ਸਮੇਂ ਵਿੱਚ ਉਹ ਚੂਹੇ ਆਲਸੀ ਹੋ ਗਏ। ਉਹਨਾਂ ਨੇ ਆਪਸ ਵਿੱਚ ਲੜਨਾ ਸ਼ੁਰੂ ਕਰ ਦਿੱਤਾ, ਮਾਵਾਂ ਨੇ ਆਪਣੇ ਬੱਚਿਆਂ ਨੂੰ ਛੱਡ ਦਿੱਤਾ ਅਤੇ ਅੰਤ ਵਿੱਚ ਉਹ ਸਭ ਮਰ ਗਏ। ਕੰਫਰਟ ਨੇ ਉਹਨਾਂ ਨੂੰ ਮਾਰ ਦਿੱਤਾ। ਵਿਗਿਆਨ ਨੇ ਸਾਬਿਤ ਕੀਤਾ ਕਿ ਬਿਨਾਂ ਸੰਘਰਸ਼ ਤੋਂ ਦਿਮਾਗ ਅਤੇ ਸਮਾਜ ਦੋਨੇ ਸੜ ਜਾਂਦੇ ਹਨ। ਅਤੇ ਅੱਜ ਤੁਸੀਂ ਉਸੇ ਯੂਨੀਵਰਸ ਵਿੱਚ ਜੀ ਰਹੇ ਹੋ। ਤੁਹਾਡਾ ਸੋਫਾ, ਤੁਹਾਡਾ ਨੈਟਫਲਿਕਸ ਅਤੇ ਤੁਹਾਡੀਆਂ ਸੁਵਿਧਾਵਾਂ ਹੌਲੀ-ਹੌਲੀ ਤੁਹਾਡੇ ਦਿਮਾਗ ਦੀ ਹੱਤਿਆ ਕਰ ਰਹੀਆਂ ਹਨ। ਔਸਤ ਬਣ ਕੇ ਤੁਸੀਂ ਕਦੇ ਵੀ ਖੁਸ਼ ਨਹੀਂ ਰਹਿ ਸਕੋਗੇ, ਕਿਉਂਕਿ ਇਨਸਾਨ ਦੀ ਆਤਮਾ ਵਿਸਤਾਰ ਚਾਹੁੰਦੀ ਹੈ। ਆਰਾਮ ਤੁਹਾਨੂੰ ਮੌਤ ਦੇ ਵੱਲ ਲੈ ਜਾਂਦਾ ਹੈ, ਸੰਘਰਸ਼ ਤੁਹਾਨੂੰ ਜੀਵਨ ਦਿੰਦਾ ਹੈ। ਯਾਦ ਰੱਖਣਾ, ਇੱਕ ਦਿਨ ਇਹ ਸਭ ਖਤਮ ਹੋ ਜਾਵੇਗਾ। ਜਦੋਂ ਤੁਸੀਂ ਆਪਣੇ ਆਖਰੀ ਸਾਹਾਂ ਤੇ ਹੋਵੋਗੇ ਤਾਂ ਤੁਹਾਡੇ ਸਾਹਮਣੇ ਦੋ ਲੋਕ ਖੜ੍ਹੇ ਹੋਣਗੇ। ਇੱਕ ਉਹ ਜੋ ਤੁਸੀਂ ਬਣ ਗਏ ਅਤੇ ਦੂਸਰਾ ਉਹ ਜੋ ਤੁਸੀਂ ਬਣ ਸਕਦੇ ਸੀ। ਜੇਕਰ ਇਹਨਾਂ ਦੋਨਾਂ ਅਜਨਬੀਆਂ ਦੇ ਵਿੱਚ ਬਹੁਤ ਵੱਡਾ ਅੰਤਰ ਹੋਇਆ ਤਾਂ ਉਹ ਹੋਵੇਗਾ ਅਸਲੀ ਨਰਕ। ਪਰ ਜੇਕਰ ਉਹ ਦੋਨੋਂ ਇੱਕੋ ਜਿਹੇ ਦਿਖੇ, ਜੇਕਰ ਤੁਸੀਂ ਆਪਣੀ ਪੂਰੀ ਸ਼ਮਤਾ ਨੂੰ ਨਿਚੋੜ ਲਿਆ, ਤਾਂ ਉਹ ਹੋਵੇਗਾ ਸਵਰਗ। ਚੁਣਾਵ ਤੁਹਾਡਾ ਹੈ। ਧੰਨਵਾਦ।